ਹਾਂਜੀ, ਹੁਣ ਦੱਸੋ ਜੀ, ਕਿੰਦਾ ਵਿਆਹ ਏ ਜੀ? ਵਿਆਹ ਕਿੰਦਾ ਏ ਜੀ?
ਅਮਨ ਦਾ।
ਅਮਨ ਪੋਤਰੇ ਦਾ।
ਪੋਤਰੇ ਦਾ।
ਇਹ ਆਪਣੀ ਨਾਨੀ। ਦੋਸਤੋ, ਤਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਨਵਾਂ ਵਲੌਗ। ਤਾਂ ਦਿਖਾਉਂਦੇ ਹਾਂ ਤੁਹਾਨੂੰ ਪੰਜਾਬੀ ਵਿਆਹ। ਕੁਝ ਮੇਰੇ ਦੋਸਤ ਪਾਕਿਸਤਾਨ ਵਾਲੇ ਵੀ ਮੈਸੇਜ ਕਰ ਰਹੇ ਸੀ ਕਿ ਸਾਨੂੰ ਪੰਜਾਬ ਦਾ ਕੋਈ ਵਿਆਹ ਦਿਖਾਓ। ਤਾਂ ਲਓ ਜੀ, ਆਪਾਂ ਨੂੰ ਵਿਆਹ ਆ ਗਿਆ ਇੱਕ, ਤੇ ਦਿਖਾਉਂਦੇ ਹਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਵਿਆਹ ਵਾਲਾ ਘਰ। ਲਓ ਜੀ, ਤਾਂ ਹਜੇ ਵਿਆਹ ਸ਼ੁਰੂ ਹੋਣ ਚ ਪਏ ਆ 2 ਦਿਨ। ਰੰਗ ਕਰਵਾ ਲਿਆ ਜੀ ਘਰ ਨੂੰ, ਵਧੀਆ ਬਣ ਗਈ ਲੋਕੇਸ਼ਨ। ਤੇ ਇੱਥੇ ਟੈਂਟ ਲੱਗੇਗਾ ਤੇ ਬਾਕੀ ਜਿਵੇਂ ਜਿਵੇਂ ਹੋਊਗਾ ਤੁਹਾਨੂੰ ਦਿਖਾਵਾਂਗੇ ਆਪਾਂ। ਅਸੀਂ ਆ ਗਏ ਹਾਂ ਪਹਿਲਾਂ। ਦੱਸਿਆ ਜੇ, ਕਿਹਦਾ ਵਿਆਹ?
ਅਮਨ ਦਾ।
ਹਾਂ, ਅਮਨ ਕੌਣ ਹੈ?
ਅਮਨ ਪੋਤਰਾ।
ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਆਹ ਮੇਰੇ ਨਾਨੀ ਨੇ ਤੇ ਇਹਨਾਂ ਦੀ ਉਮਰ ਲਗਭਗ 85 ਤੇ 90 ਦੇ ਵਿੱਚ।
ਮੇਰੇ ਕੋਲ ਪੈਰ ਸਟੈਪ ਬਣਾਣੇ ਨੇ।
ਹਾਂ, ਮੈਂ ਸਮਝ ਗਿਆ, ਉਹ ਲਾ ਦੇਣਗੇ। ਦੋ, ਇੱਕ ਇੱਥੇ ਲੱਗੇਗਾ, ਇੱਕ ਪਰੇ ਲੱਗ ਜਾਏਗਾ ਉਹ।
ਹਾਂ, ਉਹ ਲਾਣੇ।
ਉਹ ਕੀ ਉਹਨੂੰ ਕਹਿੰਦੇ ਨੇ?
ਹਾਂ, ਉੱਥੇ ਚੱਲਿਆ ਫੋਨ।
ਚਾਬੀ ਦੇ ਦੇ, ਚਾਬੀ ਦੇ ਦੇ।
You we vlog.
The next day.
ਹਾਂਜੀ, ਤਾਂ ਵਿਆਹ ਹੋ ਚੁੱਕਿਆ ਸ਼ੁਰੂ। ਅੱਜ ਆ ਗਿਆ ਟੈਂਟ ਦਾ ਸਮਾਨ। ਲਓ ਜੀ, ਇੱਧਰ ਮਠਿਆਈ ਨਿਕਲ ਰਹੀ ਹੈ, ਬੂੰਦੀ। ਇੱਧਰ ਵੀ ਮਠਿਆਈ ਦਾ ਕੰਮ ਚੱਲ ਰਿਹਾ, ਇੱਧਰ ਚਾਹ ਬਣ ਰਹੀ ਹੈ। ਬਾਕੀ ਆ ਡੈਕੋਰੇਸ਼ਨ ਥੋੜ੍ਹੀ ਜਿਹੀ ਲੇਟ ਹੋ ਗਈ, ਚੱਲ ਰਿਹਾ ਕੰਮ ਇੱਧਰ ਵੀ।
ਉਹ ਮੇਰੇ ਬੇਲੀ ਮੋਨੂ ਕੋਲ ਬਹਿ ਜੀਂ, ਤੈਨੂੰ ਆਹ ਦੁਕਾਨ ਵਿਖਾ ਦੇਗਾ।
ਗਰਮ ਨਾ।
ਹਾਂਜੀ, ਬਣੀ ਚਾਹ ਚੂ? ਬਸ। ਇੱਧਰ ਵੀ ਸਰ। ਜੈ ਬਾਬਾ ਕੀ।
ਇਹ ਥੱਲੋਂ ਚੰਗੀ ਤਰ੍ਹਾਂ ਬਣਾਈਂ ਚੰਗਾ ਫਿਰ ਮੈਂ। ਯਾਰ, ਗੈਸ ਸਲੋ ਹੈ ਨਾ।
ਸਿੱਧਾ ਸਿਲੰਡਰ ਨੂੰ ਜਾ ਕੇ ਠੋਕਦੇ।
ਤਾਂ ਹਾਫ ਟੈਂਟ ਲੱਗ ਚੁੱਕਿਆ ਜੀ, ਕੱਲ੍ਹ ਤੱਕ ਪੂਰਾ ਰੈਡੀ ਹੋ ਜਾਏਗਾ।
ਲਾਈਟਿੰਗ ਹੋ ਗਈ ਤੇ ਆ ਹਜੇ ਪੂਰਾ ਰੈਡੀ ਹੋ ਰਿਹਾ, ਕੱਲ੍ਹ ਤੱਕ ਹੋ ਜਾਏਗਾ। ਇਹ ਤਿਆਰੀ ਚੱਲ ਰਹੀ ਹੈ ਜੀ ਇੱਧਰ ਲਾਈਟਿੰਗ। ਬਾਹਰ ਦਿਖਾਉਂਦੇ ਤੁਹਾਨੂੰ ਬਾਹਰ ਵੀ। ਹਾਂਜੀ ਨਾ, ਬਾਹਰ ਦੀ ਡੈਕੋਰੇਸ਼ਨ। ਬਾਕੀ ਅਜੇ ਕਾਫੀ ਕੰਮ ਪਿਆ। ਲੇਡੀ ਸੰਗੀਤ ਚੱਲ ਰਿਹਾ। ਨੱਚਣਾ ਨਹੀਂ? ਹਾਂਜੀ, ਤਾਂ ਅੱਜ ਵਿਆਹ ਕੱਲ੍ਹ ਸ਼ੁਰੂ ਹੋਊਗਾ, ਕੱਲ੍ਹ ਜਾਗੋ। ਪੰਜਾਬ ਦਾ ਵਿਆਹ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਗਿੱਧਾ ਚੱਲ ਰਿਹਾ, ਥੋੜ੍ਹੀ ਦੇਰ ਬਾਅਦ ਗੀਤ ਸੰਗੀਤ। ਕੱਲ੍ਹ ਤੱਕ ਸਾਊਂਡ ਵਗੈਰਾ ਆ ਜਾਊਗਾ, ਫਿਰ ਅਗਲੀ ਆਪਾਂ ਕਾਰਵਾਈ ਤੁਹਾਨੂੰ ਦਿਖਾਵਾਂਗੇ।